ਸਮਰਾਲਾ ਦੇ ਬਲਾਕ ਮਾਛੀਵਾੜਾ ਦੇ ਲਾਸਟ ਪਿੰਡ ਚੱਕ ਲੋਹਟ ਵਿੱਚ ਗੋਲੀਬਾਰੀ ਹੋਣ ਦੀ ਖਬਰ ਸਾਹਮਣੇ ਆਈ ਹੈ। ਇੱਕ ਘਰ ਦੇ ਅੰਦਰ ਕੁਝ ਅਣਪਛਾਤੇ ਵਿਅਕਤੀ ਦਾਖਲ ਹੋਏ, ਜਿਨ੍ਹਾਂ ਦੀ ਗਿਣਤੀ 4 ਸੀ। ਇਹਨਾਂ ਦੇ ਕੋਲ ਅਸਲਾ ਵੀ ਸੀ। ਇਹ ਘਰ ਦੀ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋਏ। ਇਹਨਾਂ ਨੇ ਘਰ ਦੇ ਅੰਦਰ ਦਾਖਲ ਹੋ ਕੇ ਇਸ ਘਰ ਦੇ ਇੱਕ ਨੌਜਵਾਨ ਤੇ 5 ਤੋਂ 6 ਫਾਇਰ ਕਰ ਦਿੱਤੇ, ਜਿਸ ਕਰਕੇ ਇਹ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਇਸ ਨੌਜਵਾਨ ਦਾ ਨਾਮ ਜਸਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਤਕਰੀਬਨ 20 ਸਾਲ ਹੈ। ਇਸ ਦੇ ਪਿਤਾ ਦਾ ਨਾਮ ਦਰਸ਼ਨ ਸਿੰਘ ਦੱਸਿਆ ਜਾ ਰਿਹਾ ਹੈ। ਜ਼ਖਮੀ ਨੌਜਵਾਨ ਨੂੰ ਪਰਿਵਾਰਕ ਮੈਂਬਰਾਂ ਨੇ ਰੋਪੜ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਜਿੱਥੇ ਕਿ ਉਸ ਦਾ ਇਲਾਜ ਚੱਲ ਰਿਹਾ ਹੈ। ਇਸ ਸੰਬੰਧ ਵਿੱਚ ਖੰਨਾ ਪੁਲਿਸ ਨੂੰ ਸੂਚਨਾ ਵੀ ਦਿੱਤੀ ਗਈ। ਸੂਚਨਾ ਮਿਲਦੇ ਸਾਰ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ। ਹੁਣ ਪੁਲਿਸ ਨੇ ਇਸ ਹੋਈ ਘਟਨਾ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਸ ਵੇਲੇ ਜ਼ਖਮੀ ਦੇ ਪਰਿਵਾਰਕ ਮੈਂਬਰ, ਪਿੰਡ ਵਾਸੀ ਅਤੇ ਐਸਐਸਪੀ ਜੋਤੀ ਯਾਦਵ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਤੇ ਪਿੰਡ?
ਪਿੰਡ ਮੇਰਾ ਲਵਾਨਗੜ੍ਹ ਹੈ। ਮੇਰਾ ਦੋਹਤਾ ਜੀ, ਮੇਰਾ ਜਵਾਈ ਦਾ ਇਹ ਘਰ ਬੇਟਾ ਹੈ ਜੀ। ਇਹ ਜੋ ਵੀ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਰੰਜਿਸ਼ ਹੋਈ, ਪਹਿਲਾਂ ਵੀ ਅਸੀਂ ਇਹਨਾਂ ਦਾ ਆਪਸੀ ਫੈਸਲਾ ਕਰ ਚੁੱਕੇ ਸੀ। ਹੁਣ ਇਹਨਾਂ ਦਾ ਫੇਰ ਫੈਸਲਾ ਹੋਇਆ ਸੀ। ਇਹਦੇ ਵਿੱਚ ਇਹ ਕਹਿੰਦੇ ਵੀ ਤੁਸੀਂ, ਮੈਂ ਕਿਹਾ ਤੁਹਾਡਾ ਆਪਸੀ ਘਰ ਦਾ ਮਸਲਾ, ਤੁਸੀਂ ਆਪ ਆਪ ਨਜਿੱਠੋ ਵੀ ਇਹਦੇ ਵਿੱਚ ਰਿਸ਼ਤੇਦਾਰਾਂ ਦਾ ਕੋਈ ਕੰਮ ਨਹੀਂ ਜੀ। ਫਿਰ ਇਹਨਾਂ ਦਾ ਫੈਸਲਾ ਪਰਸੋਂ ਹੋਇਆ। ਇਹਦੇ ਫੈਸਲੇ ਵਿੱਚ ਇਹ ਨਹੀਂ ਪਤਾ ਇਹਨਾਂ ਨੇ ਕਿਆ ਕਰਿਆ, ਕਿਆ ਨਹੀਂ ਕਰਿਆ ਜੀ। ਫਿਰ ਮੈਂ ਤਾਂ ਇਹਨਾਂ ਇਹ ਕਹਿੰਦੇ, ਮੇਰੇ ਜਵਾਈ ਕਹਿੰਦੇ ਵੀ ਸਾਡੇ ਇਹ ਮੈਨੂੰ ਫੈਸਲਾ ਮਨਜ਼ੂਰ ਨਹੀਂ ਹੈਗਾ। ਮੈਂ ਕਿਹਾ ਜੇ ਨਹੀਂ ਹੈਗਾ ਤਾਂ ਤੁਸੀਂ ਐਂ ਕਰਿਓ ਵੀ ਜੇ ਜਿੱਕਣ ਦੀ ਕੰਧ ਦੇ ਪਿੱਛੇ ਥੋੜੀ ਮਿੱਟੀ ਪੱਟੀ ਹੋਈ ਹੈ ਉਹ ਤੇ ਜਾਂ ਦੂਸਰਾ ਜਿਸ ਤਰ੍ਹਾਂ ਇਹਨਾਂ ਨੇ ਦਰਖਤ ਲਾਏ, ਦਰਖਤ ਪੱਟਣ ਨੂੰ ਕਿਹਾ ਸੀ। ਮੈਂ ਕਿਹਾ ਜੇ ਤਾਂ ਇਹਨਾਂ ਨੇ ਪੱਟਤੇ ਠੀਕ ਹੈ, ਨਹੀਂ ਤਾਂ ਫਿਰ ਐਸਐਸਪੀ ਸਾਹਿਬ ਦੇ ਪੇਸ਼ ਹੋ ਜਿਓ। ਤੇ ਅੱਜ ਇਹਨਾਂ ਨੇ ਅੱਜ ਇਹ ਘਟਨਾ ਕਰਤੀ ਇਹਨਾਂ ਨੇ।
ਇਹ ਲੱਗਦਾ ਵੀ ਉਹਨਾਂ ਨੇ ਹੀ ਕੀਤੀ ਹੈ ਇਹ ਘਟਨਾ ਜਿਨ੍ਹਾਂ ਦੇ ਨਾਲ ਰੌਲਾ ਸੀ?
ਹੁਣ ਦੱਸੋ ਜੀ, ਹੁਣ ਮੈਂ ਉਹ ਇਹਦੀ ਵੀਡੀਓ ਬਣੀ ਹੈ, ਵੀਡੀਓ ਤੁਹਾਨੂੰ ਦਿਖਾ ਵੀ ਦਿੰਦੇ ਆ। ਇਹ ਵੀਡੀਓ ਤੁਸੀਂ ਚੈੱਕ ਕਰੋ ਬਈ ਇਹ ਵੀਡੀਓ ਹਿਸਾਬ ਦੇ ਹਿਸਾਬ ਨਾਲ ਵੀ ਇਹ ਕਿਹਦਾ ਕੰਮ ਹੈ ਹੋ ਸਕਦਾ। ਇਹ ਉਹਨਾਂ ਦੇ ਕੰਮ ਹੋ ਸਕਦਾ ਜੀ, ਹੈ ਕਿ ਨਹੀਂ? ਇਹ
ਰਣਜੀਤ ਕੌਰ, ਚੱਕ ਲੋਹਟ ਪਿੰਡ ਹੈ।
ਕੀ ਗੱਲਬਾਤ ਹੁੰਦੀ ਹੈ?
ਸਾਡੇ ਉਰੇ ਸਾਡੇ ਨਿਉ ਪੱਟੀ ਹੋਈ ਹੈ ਪਿੱਛੇ ਸਾਡੀ ਕੰਧ ਦੇ, ਮੇਰੇ ਤਾਏ ਸਹੁਰੇ ਨਾਲ ਰੌਲਾ ਹੈ। ਉਹ ਜਾਣੀ ਫੈਸਲਾ ਤਾਂ ਪਰਸੋਂ ਹੋ ਗਿਆ, ਜਾਣੀ ਇਹ ਡੈਡੀ ਤਾਂ ਮੰਨਦੇ ਨਹੀਂ ਹੈਗੇ ਫੈਸਲੇ ਨੂੰ, ਜਾਣੀ ਚਲੋ ਉਧਰ ਰਲ ਮਿਲ ਕੇ ਕਰਾਤਾ। ਫਿਰ ਮੁੜ ਕੇ ਸਾਡੇ ਸਵੇਰੇ ਉਹ ਆਇਆ ਵੀ ਇੱਧਰ ਨੂੰ, ਜਾਣੀ ਇਹ ਗੱਲਬਾਤ ਕੋਈ ਨਹੀਂ ਹੋਈ ਹੈਗੀ ਵੀ। ਜਾਣੀ ਹੁਣ ਮੁੜ ਕੇ ਸਾਨੂੰ ਜਦੋਂ ਉਰੇ ਗੰਡਾਸੀਆਂ ਲੈ ਕੇ ਆਏ ਹੋਏ ਤੇ ਜਿੱਦਣ ਲੜਾਈ ਹੋਈ, ਗੰਡਾਸੀਆਂ ਲੈ ਕੇ ਆਏ ਸਾਨੂੰ, ਅਸੀਂ ਅੰਦਰ ਹੀ ਵੜੇ ਰਹੇ। ਸਾਡੇ ਕੁੰਡਾ ਲਾ ਕੇ ਅਸੀਂ ਤਾਂ ਸਾਰੇ ਅੰਦਰ ਵੜੇ ਰਹੇ। ਉਹ ਐਂ ਕਹਿੰਦੇ ਤੁਸੀਂ ਬਾਹਰ ਨਿਕਲੋ, ਤੁਹਾਨੂੰ ਖਤਮ ਹੀ ਕਰ ਦੇਣੇ ਸਾਰਿਆਂ ਨੂੰ।
ਕੌਣ ਕਹਿੰਦਾ ਸੀਗਾ?
ਮੇਰੇ ਤਾਏ ਸਹੁਰੇ ਦੇ ਮੁੰਡੇ ਕਹਿੰਦੇ ਸੀ।
ਇੱਕ ਨਾਂ ਕਾਲਾ, ਇੱਕ ਨਾਂ ਦੁਹਾਨ ਹੈ, ਇੱਕ ਨਾਂ ਜਸਵੰਤ ਹੈ। ਉਹਨਾਂ ਦੀ ਤਿੰਨ ਘਰ ਵਾਲੀਆਂ ਵੀ ਆਈਆਂ ਨੇ ਤਿੰਨੇ।
ਜਿਹੜੀ ਫਾਇਰਿੰਗ ਹੋਈ ਹੈ, ਉਹ ਕਿਹਦੇ ਤੇ ਹੋਈ ਹੈ?
ਉਹ ਏਦਾਂ ਹੋਈ ਫਾਇਰਿੰਗ, ਦਰਵਾਜ਼ਾ ਖੜਕਦਾ, ਜਾਣੀ ਮੇਰਾ ਬੇਟਾ ਤਾਂ ਅੰਦਰ ਦਾ, ਮੈਂ ਠਾ ਲਿਆ, ਮੈਂ ਕਿਹਾ ਦਰਵਾਜ਼ਾ ਖੜਕਦਾ, ਜਾਣੀ ਉਹ ਹਜੇ ਇੱਥੇ ਹੀ ਆਇਆ, ਮੈਂ ਉੱਥੇ ਖੜੀ ਹੈ ਔਰ ਉੱਥੇ ਲਾਗੇ ਚਲਾਣ ਫਾਇਰਿੰਗ।
ਕਿੰਨੇ ਕੁ ਜਣੇ ਮੁੰਡੇ ਸੀ?
ਚਾਰ ਤੇ ਹੀ ਮੈਂ ਜਾਣੀ ਉਦਾਂ ਦੇਖ ਲਿਆ ਮੈਂ ਥੱਲੇ ਨੂੰ।
ਪਹਿਚਾਣਦੇ ਹੋ ਉਹਨਾਂ ਨੂੰ?
ਮੈਂ ਦੋ ਪਛਾਣੇ।
ਕੌਣ ਸੀ, ਕਿੱਥੋਂ ਦੇ ਨੇ?
ਐ ਸਾਨੂੰ ਨਹੀਂ ਐ ਏਦਾਂ ਪਤਾ, ਜਾਣੀ ਮੈਂ ਉਦਾਂ ਦੇਖੇ ਆ ਦੋ ਬੰਦੇ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਤਾਂ ਪਤਾ ਹੀ ਜਾਣ ਗਿਣ ਤੇ ਚਲਾਈਆਂ, ਪਹਿਲਾਂ ਇੱਥੇ ਚਲਾਈ, ਮੇਰੇ ਮੁੰਡੇ ਦੇ ਇੱਥੇ ਹੀ ਲੱਗੀ ਇੱਕ।
ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ?
ਮੁੰਡੇ ਦੇ ਪਤਾ ਨਹੀਂ ਦੋ ਲੱਗੀਆਂ, ਪਤਾ ਨਹੀਂ ਤਿੰਨ ਲੱਗੀਆਂ, ਏਦਾਂ ਐਨੇ ਸਾਨੂੰ ਪਤਾ ਹੀ ਨਹੀਂ ਲੱਗਿਆ।
ਮੁੰਡੇ ਦੀ ਉਮਰ ਕਿੰਨੀ ਹੈ, ਕੀ ਕੰਮ?
20 ਸਾਲ ਦਾ ਮੁੰਡਾ, ਖੇਤੀ ਉਹ ਕਰਦੇ ਜੀ ਅਸੀਂ, ਜਾਣੀ ਉਹਦਾ ਘਰੇ ਰਹਿੰਦਾ, ਪਲੱਸ 2 ਕੀਤੀ ਹੋਈ ਹੈ।
ਕੋਈ ਲਾਗ ਡਾਟ ਹੈਗੀ ਹੈ?
ਕੋਈ ਬਸ ਉਹਨਾਂ ਨਾਲ ਇਹ ਸਾਡੀ, ਹੋਰ ਕਿਸੇ ਨਾਲ ਨਹੀਂ। ਮੇਰਾ ਮੁੰਡਾ ਤਾਂ ਕਦੇ ਇੰਨਾ ਸਾਊ ਹੈ, ਕਿਤੇ ਪੁੱਛ ਕੇ ਵੀ ਦੇਖ ਲਿਓ ਵੀ ਕੋਈ ਐ ਜੀ ਕੋਈ ਗੱਲਬਾਤ ਹੈ ਨਹੀਂ ਸਾਡੇ ਦਾ ਵੀ ਉਹਦਾ ਇੰਨਾ ਸਾਡੇ ਸਾਊ ਹੈ। ਮੇਰਾ ਮੁੰਡਾ ਤਾਂ ਕਦੇ ਕਿਸੇ ਨਾਲ ਲੜਿਆ ਵੀ ਹੈ ਨਹੀਂ।
ਪਹਿਲਾਂ ਕਦੇ ਕੋਈ ਧਮਕੀ ਵਗੈਰਾ?
ਨਹੀਂ, ਕਦੇ ਵੀ ਨਹੀਂ, ਕੁਝ ਵੀ ਨਹੀਂ ਹੈਗਾ।
ਨਾਲ ਝਗੜਾ ਹੋਇਆ?
ਕੋਈ ਹੋਰ ਨਹੀਂ, ਬਸ ਉਹਨਾਂ ਵਾਲੇ ਹੈ। ਇੱਕ ਉਹਨਾਂ ਦਾ ਕੋੜਮਾ ਲਵਾਨਗੜ੍ਹ ਉਹਨਾਂ ਦਾ ਪਿੰਡ, ਉਹ ਜਾਣੀ ਉਹ ਕਰਾਂਦਾ ਜਿੰਨਾ ਵੀ ਕਰਾਂਦਾ ਸਾਰਾ ਕੁਝ, ਭਿੰਦਰ ਆ ਉਹਨਾਂ ਦਾ ਨਾਮ।
ਕੋਈ ਤੁਹਾਡੇ ਕੈਮਰੇ ਲੱਗੇ ਹੋਏ ਨੇ ਘਰ ਦੇ ਵਿੱਚ?
ਕੈਮਰੇ ਸਾਡੇ ਨਹੀਂ ਜੀ ਹੈਗੇ ਹਜੇ, ਅਸੀਂ ਤਾਂ ਹੁਣੇ ਆਏ ਆ, ਸਾਡੇ ਤੇ ਕੰਮ ਚੱਲਦਾ।
ਤੁਸੀਂ ਕਿੱਥੇ ਬੈਠੇ ਸੀ ਜਦੋਂ ਇਹ ਘਟਨਾ ਹੋਈ?
ਮੈਂ ਇੱਥੇ ਬੈਠੀ ਸੀ, ਮੁੰਡਾ ਮੇਰਾ ਅੰਦਰ ਦਾ, ਮੈਂ ਬੁਲਾਇਆ ਉਹਨੂੰ, ਮੈਂ ਕਿਹਾ ਗੇਟ ਖੜਕਦਾ।
ਅੰਦਰ ਵੜ ਕੇ ਗੋਲੀਆਂ ਮਾਰੀਆਂ?
ਹਾਂ, ਪਹਿਲਾਂ ਇੱਥੇ ਉੱਥੇ ਚਲਾਉਂਦੇ ਆ ਗਏ, ਉਹ ਤੋਂ ਗੋਲੀਆਂ ਫਿਰ ਲਾਗੇ ਚਲਾਣ। ਫਿਰ ਅਸੀਂ ਜਦ ਮੈਂ ਦਵਾਂ ਦਾ ਮੈਂ ਇਹਨੂੰ ਆਪਣੀ ਬੇਟੀ ਨੂੰ ਲੜਾਈ, ਆਪਣੇ ਬੇਟੇ ਨੂੰ ਲੜਾਇਆ ਅੰਦਰ ਨੂੰ, ਫਿਰ ਉਹਨਾਂ ਨੇ ਦਰਵਾਜ਼ਾ ਸਾਡਾ ਕੁੰਡੀਆਂ ਪੱਟ ਕੇ ਫਿਰ ਅੰਦਰ ਵੜੇ।
ਇਕੱਲੇ ਬੇਟੇ ਤੇ ਗੋਲੀਆਂ ਚਲਾਈਆਂ ਜਾਂ ਤੁਹਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ?
ਇਕੱਲੇ ਬੇਟੇ ਹੁਣ ਇਹ ਤਾਂ ਪਤਾ ਹੀ ਨਹੀਂ ਜੀ ਇਕੱਲੇ ਬੇਟੇ ਤੇ ਹੀ ਚੱਲੀਆਂ ਵੀ ਉਹਦਾ ਉਹ ਹੋਈਆਂ, ਉਹਦੇ ਵਿੱਚ ਉਹਦੇ ਹੀ ਚੱਲੀ ਹੈ ਇੱਕ, ਅੰਦਰ ਜਾ ਕੇ ਸਾਰੇ ਦੇ ਲਾਗੇ ਚਲਾਣ। ਇਹਦੇ ਡੈਡੀ ਨੇ ਸਮਾਂ ਇੱਕ ਫੜਿਆ ਵੀ ਹੈ, ਉਹਦੀ ਟੋਪੀ ਵੀ ਉਤਰੀ ਅੰਦਰ। ਮੈਂ ਨਤੀ ਉਹ ਨੱਠ ਗਏ ਫਿਰ ਜਦ ਅਸੀਂ 112 ਤੇ ਫੋਨ ਵੀ ਲਾਇਆ। ਹੁਣ ਸਾਨੂੰ ਪਤਾ ਹੀ ਨਹੀਂ ਵੀ ਕਿਹਦੇ ਤੇ ਆਏ, ਹੁਣ ਸਾਨੂੰ ਏਦਾਂ ਕਿ ਸਾਡੇ ਕਿਹੜੇ ਕੋਈ ਉਹ ਸੀ।
ਕਿੰਨੇ ਜਣਿਆਂ ਦੇ ਕੋਲ ਉਹਨਾਂ ਦੇ ਕੋਲ ਹਥਿਆਰ ਸੀਗੇ?
ਉਹਨਾਂ ਚਾਰਾਂ ਕੋਲੇ ਤੇ ਹਥਿਆਰ।
ਚਾਰਾਂ ਕੋਲ ਕਿਹੜੇ ਹਥਿਆਰ ਸੀ?
ਇਹ ਦੋ ਆਹੀ ਤੇ ਛੋਟੇ ਇਹਨਾਂ ਨੇ ਉਹ ਦੀਆਂ ਗੰਦਾਂ ਦੀਆਂ ਦੇ ਇੱਕ ਲਾ ਲੰਬੀ ਦੀ।
ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦੇਤੀ?
ਹਾਂਜੀ, ਇੱਕ ਲਾ।
ਤਰਨਪ੍ਰੀਤ ਕੌਰ ਹੈ ਮੇਰਾ ਨਾਮ।
ਤੇ ਕੀ ਹੋਇਆ?
ਚੱਕ ਲੋਹਟ।
ਕੀ ਮਾਮਲਾ ਜਿਹੜਾ ਰਾਤ ਜੋ ਸਵੇਰੇ ਹੋਇਆ ਜੋ?
ਸਵੇਰੇ ਉੱਤੇ ਮੈਂ ਉਰੇ ਤੋਂ ਗੱਡੀ ਨਿਕਲੀ, ਹੁਣ ਮੈਂ ਬਾਹਰ ਸੀਗੀ ਇੱਥੇ, ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ। ਫਿਰ ਉਹ ਨਾ ਤਿੰਨ ਚਾਰ ਜਾਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਨਾ ਥੋੜਾ ਜਿਹਾ ਕੁਝ ਦਿਖਦਾ ਆ, ਤੇ ਮੈਂ ਦੇਖੀ ਉਹਨਾਂ ਦੇ ਹੱਥਾਂ 'ਚ ਨਾ ਗੋਲੀਆਂ ਸੀਗੀਆਂ। ਤੇ ਫਿਰ ਮੈਂ ਉਹ ਮੇਰੇ ਭਰਾ ਬਾਹਰ ਨੂੰ ਨਿਕਲਣ ਲੱਗਿਆ, ਮੈਂ ਉਹਨੂੰ ਅੰਦਰ ਨੂੰ ਭੇਜਤਾ ਫਟਾਫਟ, ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ, ਵੀ ਉਹਨਾਂ ਗੋਲੀਆਂ ਉਹਨਾਂ ਦੇ ਪਿਸਤੌਲਾਂ ਸੀਗੀਆਂ ਉਹਨਾਂ ਦੇ ਹੱਥਾਂ 'ਚ। ਤੇ ਫਿਰ ਉਹ ਅੰਦਰ ਨੂੰ ਚੱਲ ਗਿਆ ਜਦੋਂ, ਤੇ ਫਿਰ ਨਾ ਉਹ ਇੱਕ ਜਦੋਂ ਨਾ ਫਾਇਰਿੰਗ ਲੱਗ ਗਈ ਸੀ ਘਰ, ਇੱਥੇ ਕਾਫੀ ਵੱਜੀਆਂ ਤੇ ਮਤਲਬ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ, ਉਹਦੇ ਇੱਕ ਵੱਜੀ ਤੇ ਪੇਟ ਤੇ। ਫਿਰ ਅੰਦਰ ਆ ਗਏ ਸਾਡੇ, ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਦੀ ਕੁੰਡੀਆਂ ਭੰਨੀਆਂ, ਅਸੀਂ ਸਾਰਿਆਂ ਨੇ ਫੜੀ ਹੋਈ ਸੀਗੀਆਂ। ਤੇ ਫਿਰ ਉਹਨਾਂ ਨੇ ਭੰਨ ਕੇ ਨਾ ਫਿਰ ਉਹਦੇ ਫਿਰ ਅਸੀਂ ਮੂਹਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ, ਫਿਰ ਵੀ ਉਹਦੇ ਹੀ ਮਾਰ ਕੇ ਗਏ ਆ ਗੋਲੀਆਂ ਉਹ।
ਕਿੰਨੀਆਂ ਗੋਲੀਆਂ ਵੱਜੀਆਂ ਨੇ?
ਗੋਲੀਆਂ ਪਤਾ ਨਹੀਂ ਇੰਨਾ ਪਤਾ, ਉਹਦੇ ਵੀ ਲੱਤ ਪਰ ਵੱਜੀ ਹੋਈ ਸੀਗੀ, ਪਿੱਠ ਪਰ, ਇੱਥੇ ਬੱਖੀ ਪਰ ਵੱਜੀ ਹੋਈ ਸੀਗੀ, ਇੱਕ ਇੱਥੇ ਕੋਲ ਵੀ ਵੱਜੀ ਸੀਗੀ।
ਹਾਲਤ ਕਿਵੇਂ ਦੀ ਹੈ ਤੁਹਾਡੇ ਬ੍ਰਦਰ ਦੀ ਹੁਣ, ਉਹ ਠੀਕ ਨੇ ਜਾਂ ਕਿਸ ਤਰ੍ਹਾਂ?
ਪਤਾ ਨਹੀਂ ਅਜੇ ਕੁਝ ਵੀ, ਹਲੇ ਐਡਮਿਟ ਕਰ ਲੈ ਕੇ ਗਏ ਹੋਏ ਆ ਉਹਨਾਂ ਨੂੰ।
ਤੇ ਕਿੰਨੇ ਵਜੇ ਦੀ ਘਟਨਾ ਹੈਗੀ ਸਵੇਰੇ?
ਸਵੇਰ ਦੀ ਉਹ ਆ ਬਸ 9:30 ਵਜੇ ਦੀ ਕਰੀਬ ਆ, ਬਸ ਇੰਨਾ ਕੁ ਟਾਈਮ ਸੀਗਾ।
ਠੀਕ।
ਗੋਲੀਆਂ ਚਲਾਈਆਂ ਗਈਆਂ ਨੇ ਇੱਕ ਘਰ ਦੇ ਅੰਦਰ ਵੜ ਕੇ, ਕੀ ਸਾਰਾ ਮਾਮਲਾ ਹੈਗਾ?
ਅੱਜ ਸਵੇਰੇ ਹੀ ਤਕਰੀਬਨ 10:15 ਵਜੇ 112 ਤੇ ਕਾਲ ਆਈ ਸੀ ਕਿ ਚੱਕ ਲੋਹਟ ਪਿੰਡ ਦੇ ਵਿੱਚ ਫਾਇਰਿੰਗ ਇਨਸੀਡੈਂਟ ਹੋਇਆ ਹੈਗਾ ਤੇ ਪੁਲਿਸ ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਕਿ ਜਸਪ੍ਰੀਤ ਨਾਂ ਦਾ ਮੁੰਡਾ ਹੈਗਾ, ਜਿਹਨੂੰ ਇਹ ਚੱਕ ਲੋਹਟ ਪਿੰਡ ਦੇ ਬਾਹਰ, ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਿਆ ਹੋਇਆ ਹੈ। ਇੱਥੇ ਇੱਕ ਚਾਰ ਮੂੰਹ ਢੱਕੇ ਅਣਪਛਾਤੇ ਵਿਅਕਤੀਆਂ ਨੇ, ਜੋ ਕਿ ਗੱਡੀ 'ਚ ਆਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ। ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪੀਟਲ 'ਚ ਲੈ ਕੇ ਚਲੇ ਗਏ ਥੇ ਤੇ ਹੁਣ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ। ਪੁਲਿਸ ਨੇ ਆਪਣੀ ਤਫਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਕਾਰਨ ਹੈ, ਫੈਮਿਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ, ਉਹ ਸਾਰੇ ਕੇ ਸਾਰੇ ਐਂਗਲਸ ਨੂੰ ਮੱਦੇਨਜ਼ਰ ਰੱਖਦੇ ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ।
ਕਿੰਨੇ ਕੁ ਫਾਇਰ ਹੋਏ ਹੈਗੇ ਆ?
ਚਾਰ ਜਾਂ ਪੰਜ ਉਹਨੂੰ I think ਗੋਲੀਆਂ ਵੱਜੀਆਂ ਨੇ ਤੇ ਇੱਕ ਮਿਸਫਾਇਰ ਵੀ ਹੈ ਤੇ I think ਪੰਜ ਛੇ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ ਦੋ ਜਾਂ ਤਿੰਨ ਅਲੱਗ-ਅਲੱਗ I think ਹਥਿਆਰ ਯੂਜ਼ ਹੋਏ। ਤੇ ਸਾਰਾ ਦਾ ਸਾਰਾ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਉਹ ਸਾਰੇ ਕੇ ਸਾਰੇ ਐਵੀਡੈਂਸ ਵਗੈਰਾ ਚੱਕ ਕੇ ਤਫਤੀਸ਼ ਸ਼ੁਰੂ ਹੋ ਚੁੱਕੀ ਹੈ ਤੇ ਅੱਗੇ ਜਿਵੇਂ ਜਿਵੇਂ ਤਫਤੀਸ਼ ਅੱਗੇ ਪ੍ਰੋਗਰੈਸ ਕਰੇਗੀ, ਮੀਡੀਆ ਦੇ ਨਾਲ ਵੀ ਸਾਂਝਾ ਕਰ ਦੇਂਗੇ।
ਕੋਈ ਪਹਿਲਾਂ ਵੀ ਕਦੇ ਹਮਲਾ ਹੋਇਆ?
ਮੁੱਢਲੀ ਜਾਂਚ ਤੋਂ ਪਤਾ ਲੱਗਿਆ ਵੀ ਕੀ ਕਾਰਨ ਹੋਇਆ ਵੀ ਜਿਹੜਾ ਗੋਲੀਬਾਰੀ ਹੈ ਜੀ?
ਨਹੀਂ, ਨਹੀਂ, ਕੁਝ ਕਾਰਨ ਕਨਫਰਮ ਨਹੀਂ ਕਰ ਸਕਦੇ। ਉਹ ਫੈਮਿਲੀ ਤੋਂ, ਮੈਂ ਉਹੀ ਕਹਿ ਰਹੀ, ਫੈਮਿਲੀ ਤੋਂ ਵੀ ਪੁੱਛਣਾ ਹੈਗਾ ਕਿ ਅਗਰ ਇਹਨਾਂ ਨੂੰ ਕਿਸੇ ਚੀਜ਼ ਤੇ ਸ਼ੱਕ ਹੈ, ਉਹ ਸਾਡੇ ਨਾਲ ਸ਼ੇਅਰ ਕਰਨਗੇ ਤੇ ਅਸੀਂ ਵੀ ਆਪਣਾ, ਸਾਰੇ ਕੇ ਸਾਰੇ ਟੀਮ ਸਾਡੀ ਮੂਵ ਕਰਦੀਆਂ ਗਈਆਂ ਨੇ ਦੋਨੋਂ ਪਾਸੇ ਤੇ ਉਹ ਵੀ ਪੁਲਿਸ ਦੀ ਆਪਣੀ ਤਫਤੀਸ਼ ਹੈ, ਫੈਮਿਲੀ ਆਪਣਾ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੇਗੀ ਤੇ ਉਹਦੇ ਬੇਸਿਸ ਤੇ ਫਿਰ ਅੱਗੇ ਤਫਤੀਸ਼ ਚੱਲਦੀ ਰਹੇਗੀ।
ਕੋਈ ਧਮਕੀਆਂ ਧਮਕੀਆਂ ਤਾਂ ਨਹੀਂ ਆਈਆਂ ਇਹਨਾਂ ਨੂੰ ਕੋਈ?
ਹਜੇ ਤੱਕ ਇਦਾਂ ਦੀ ਕੋਈ ਗੱਲ ਨਹੀਂ ਹੈ। ਹਜੇ ਤੱਕ ਕੋਈ ਇਦਾਂ ਦੀ ਉਹ ਫੈਮਿਲੀ ਨੇ ਕੋਈ ਨਹੀਂ ਦੱਸੀ ਹੈ। ਬਾਕੀ ਅਗਰ ਕੁਝ ਇਦਾਂ ਦਾ ਆਏਗਾ, ਮੀਡੀਆ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ।
ਸੀਸੀਟੀਵੀ ਸਾਹਮਣੇ ਆਈ ਹੈ ਕੋਈ ਕਿਸੇ?
ਨਹੀਂ, ਨਹੀਂ, ਉਹ ਤਫਤੀਸ਼ ਦਾ ਪਾਰਟ ਹੈਗਾ ਜੀ, ਅਸੀਂ ਕਰ ਰਹੇ। ਜਿੱਥੇ ਜਿੱਥੇ ਤੱਕ ਵੀ ਪੂਰਾ, ਉਹੀ ਮੈਂ ਕਹਿ ਰਹੀ, ਟੀਮਸ ਆਲਰੇਡੀ ਕੇਸ ਦੇ ਉੱਪਰ ਲੱਗੀ ਹੋਈਆਂ ਨੇ, ਸੀਸੀਟੀਵੀ ਟ੍ਰੇਲ ਨੂੰ ਵੀ ਚੈੱਕ ਕਰ ਰਹੇ ਤੇ ਉਹਦੇ ਨਾਲ ਨਾਲ ਟੈਕਨੀਕਲੀ ਵੀ ਤੇ ਉਹਦਾ ਵੀ ਲੋਕਾਂ ਦੀ ਵੀ ਮਦਦ ਲਿੱਤੀ ਜਾਏਗੀ ਤੇ ਫੈਮਿਲੀ ਵੀ ਜੋ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੇਗੀ, ਉਹ ਸਾਰੀ ਚੀਜ਼ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਮੈਨੂੰ ਲੱਗਦਾ ਹੈਗਾ ਕਿ ਅੱਗੇ ਸਾਨੂੰ ਪਤਾ ਲੱਗੇਗਾ ਕਿ ਕੀ ਰੀਜ਼ਨ ਸੀਗਾ, ਕੌਣ ਸੀਗੇ ਤੇ ਕਿਸ ਪਰਪਸ ਦੇ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ